ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਹੜੇ ਹਿਸਾਬ ਕੇ ਹੁਣ ਮੰਨ ਲਓ ਮੌਸਮ ਚੱਲ ਰਿਹਾ, ਇਹ ਉੱਦਾਂ ਦਾ ਹੈਗਾ ਵਧੀਆ, ਪਰ ਜਿਹੜੇ ਹਿਸਾਬ ਗੱਲ ਮੀਂਹ ਪੈ ਰਿਹਾ ਹੁਣ 2 ਦਿਨ ਦਾ, ਹਨਾ, ਚਲੋ ਆਏਂ ਆ ਵੀ ਜੇ ਰੱਬ ਭਲਾ ਕਰਦਾ, ਆਪਾਂ ਤਾਂ ਵੀ ਕਹਿ ਦਿੰਦੇ ਆ ਹਨਾ ਵੀ ਆਹ ਕੰਮ ਹੋ ਗਿਆ, ਇਹ ਕੁਦਰਤ ਆ, ਜੋ ਹੋਣਾ ਉਹ ਤਾਂ ਹੋਣਾ ਹੀ ਆ ਹਨਾ। ਤੇ ਬਾਕੀ ਗੱਲ ਆਏਂ ਆ ਜੀ ਵੀ ਆਪਣੀ ਹੋ ਗਈ ਇੱਕ ਗਾਂ ਬਿਮਾਰ, ਬੱਛੀ, ਪਹਿਲੇ ਸੂਏ ਬੱਛੀ ਆ ਜੀ, ਔਂਸਰ ਬੱਛੀ ਆ, ਹਜੇ ਸੂਣਾ ਪਹਿਲੇ ਸੂਏ ਉਹਨੇ। ਬੱਛੀ ਬਹੁਤ ਕੰਮ ਦੀ, ਸੁਨੱਖੀ ਬੱਛੀ ਇੰਨੀ ਤੀ ਨਾ, ਗੱਲੇ ਛੱਡ ਦੋ। ਹੁਣ ਪਰ ਕੱਲ੍ਹ ਦੀ ਥੋੜ੍ਹੀ ਚੱਲਦੀ ਆ ਬਿਮਾਰ ਜੀ। ਕੱਲ੍ਹ ਥੋੜ੍ਹੀ ਬਿਮਾਰ ਤੀ, ਮੈਂ ਟੀਕੇ ਟੂਕੇ ਲਾਏ, ਚਲੋ ਹਨਾ, ਆਪਣੇ ਕੋਲੋਂ ਟਰੀਟਮੈਂਟ ਕਰਿਆ ਜਿੰਨਾ ਹੋਇਆ, ਤੇ ਪਰ ਬੱਛੀ ਲੋਟ ਨਹੀਂ ਜੀ ਆਈ। ਉਹ ਥੋੜ੍ਹਾ ਜਿਹਾ ਹੁਣ ਉਲਝ ਗਈ ਜ਼ਿਆਦਾ, ਤੇ ਹੁਣ ਥੋੜ੍ਹੀ ਪ੍ਰੋਬਲਮ ਗਈ ਵੱਧ ਜੀ, ਜਿੱਥੇ ਤੱਕ ਮੈਨੂੰ ਲੱਗਦਾ ਵੀ ਉਹਦਾ ਖੂਨ ਘਟ ਗਿਆ, ਹੈਨਾ। ਗਾਇਆਂ ਦੇਖੋ, ਇੱਥੇ ਆ ਕੇ ਮਾਰ ਪੈਂਦੀ ਗਾਇਆਂ ਨੂੰ। ਗਾਇਆਂ ਦਾ 1 ਮਿੰਟ ਦਾ ਵੀ ਭਰੋਸਾ ਨਹੀਂ, ਗਾਇ ਨੂੰ ਕਿਹੜੇ ਟਾਈਮ ਕਿਆ ਹੋ ਜਾਣਾ। ਹਜੇ ਮੱਝ ਝੱਲ ਜਾਂਦੀ ਆ ਸਾਡੀ। ਹੁਣ ਇੱਕ ਦਿਨ ਮੱਝ ਸੂਈ ਤੀ, ਸੌਰੀ, ਮੱਝ ਇੱਕ ਦਿਨ ਬਿਮਾਰ ਹੋਈ ਤੀ। ਉਹ ਮੱਝ ਬਿਮਾਰ ਇਦਾਂ ਹੋਈ ਜੀ, ਉਹ ਆਪਣੇ ਨਾ ਚਵੱਚਾ ਬਣ ਰਿਹਾ ਤਾ, ਤੁਸੀਂ ਦੇਖਿਆ ਹੀ ਆ ਬਲੌਗਾਂ 'ਚ, ਚਵੱਚੇ ਬਣਾ ਰਹੇ ਤੇ ਨਵੇਂ, ਉਹਦੇ ਕਰਕੇ ਫਿਰ ਪਾਣੀ ਕੱਲੀ ਕੱਲੀ ਮੱਝ ਨੂੰ ਖੋਲ੍ਹ ਕੇ ਨਹੀਂ ਪਿਲਾ ਸਕਦੇ ਤੇ, ਕਿਉਂਕਿ ਤਾਜ਼ਾ ਚਵੱਚਾ ਬਣਿਆ ਹੋਇਆ ਤਾ, ਹਨਾ। ਉਹ ਤਾਜ਼ੇ ਚਵੱਚੇ ਕਰਕੇ ਫਿਰ ਉਹ ਅਸੀਂ ਕਿਆ ਕਰਿਆ, 2 ਦਿਨ ਨਾ ਪਾਣੀ ਮਤਲਬ ਖੁਰਲੀ ਵਿੱਚੇ ਛੱਡਦੇ ਰਹੇ। 2 ਦਿਨ ਪਾਣੀ ਖੁਰਲੀ 'ਚ ਛੱਡ, 2 ਦਿਨ ਨਾ ਆਪਾਂ ਪਾਣੀ ਮਤਲਬ ਖੁਰਲੀ ਵਿੱਚੇ ਛੱਡਦੇ ਰਹੇ। ਖੁਰਲੀ ਆਪਣੇ ਐਸ ਹਿਸਾਬ ਨਾਲ ਆਪਾਂ ਨੇ ਬਣਾਈ ਹੋਈ ਹੈ ਵੀ ਖੁਰਲੀ 'ਚ ਆਪਾਂ ਪਾਣੀ, ਮੈਂ ਤੁਹਾਨੂੰ ਦਿਖਾਨਾ। ਹਟ ਪੁੱਤ ਓਏ, ਇੱਧਰ ਹੋ। ਖੁਰਲੀ ਆ ਜੀ ਜਿਹੜੀ ਆਪਣੀ ਇਹ, ਇਹ ਨਾ ਆਪਾਂ ਨੇ ਪਹਿਲਾਂ ਜਿਹੜੇ ਹਿਸਾਬ ਨਾਲ ਇਹ ਬਣਾਈ ਤੀ ਆਪਾਂ, ਉਹ ਉੱਥੇ ਸਿਰੇ ਪਰ ਚਵੱਚਾ ਸੀਗਾ ਜੀ ਆਪਣਾ। ਚਵੱਚਾ ਹੈਗਾ ਤਾ 10 ਬਾਏ 8 ਦਾ। ਚਵੱਚਾ ਕਾਫੀ ਬੜਾ ਬਣਾਇਆ ਤਾ ਅਸੀਂ, ਤੇ ਉਹ ਤਾਂ ਹੀ ਬਣਾਇਆ ਤਾ, ਉਹਦੇ ਵਿੱਚੋਂ ਨਾ ਮਤਲਬ ਚਵੱਚੇ ਦੇ ਵਿੱਚੋਂ ਇੱਧਰ ਨੂੰ ਪਾਣੀ ਬਾਲ ਲਾਇਆ ਤਾ ਵੀ ਖੁਰਲੀ ਵਿੱਚੇ ਪਾਣੀ ਛੱਡ ਦੇ ਕਰਨਾ, ਵੀ ਡੰਗਰਾਂ ਨੂੰ ਖੋਲ੍ਹ ਬੰਨ੍ਹਣ ਵਾਲਾ ਕੰਮੇ ਚੱਕ ਦੇਣਾ, ਹਨਾ। ਵੀ ਖੁਰਲੀ ਭਰਤੀ, ਡੰਗਰਾਂ ਨੇ ਪਾਣੀ ਪੀ ਲਿਆ, ਉਹ ਤੋਂ ਬਾਅਦ ਇੱਧਰ ਨੂੰ ਬਾਲ ਲਾਤਾ ਤਾ ਬਾਹਰ ਨਿਕਲਣੇ ਦਾ ਪਾਣੀ, ਹਨਾ। ਤੇ ਪਾਣੀ ਵੀ ਜਿਹੜਾ ਵੇਸਟ ਆ, ਪਾਣੀ ਫਾਲਤੂ ਆ, ਚਾਹੇ ਉਹਦੇ ਨਾਲ ਆਪਣੇ ਡੰਗਰ ਨਵ੍ਹਾ ਦਿਓ, ਚਾਹੇ ਆਪਣਾ ਕੱਢ ਦਿਓ, ਜਿੱਦਾਂ ਵੀ ਕਰਨਾ, ਹਨਾ। ਤੇ ਵੀ ਆਪਣਾ ਖੁਰਲੀ ਝਾੜੂ ਮਾਰੋ, ਖੁਰਲੀ ਪਾਣੀ ਦੀ ਭਰੋ, ਡੰਗਰਾਂ ਨੇ ਪਾਣੀ ਪੀ ਲਿਆ ਰੱਜ ਕੇ, 2-3 ਘੰਟੇ ਡੰਗਰ ਪਾਣੀ ਪਰ ਮੰਨ ਲਓ ਹੁਣ ਦੁਪਹਿਰ ਨੂੰ, ਕਿਉਂਕਿ 12 ਵਜੇ ਤੇ ਬਾਅਦ 3 ਵਜੇ ਤੱਕ ਆਪਣੇ ਕੋਲ ਟਾਈਮ ਹੁੰਦਾ, ਹਨਾ, 3 ਵਜੇ ਤੱਕ ਪਾਣੀ ਖੜਾ ਰਹੇ ਖੁਰਲੀ 'ਚ।
ਜਿਹੜੇ ਨੇ ਜਿੰਨਾ ਪੀਣਾ ਪੀ ਲਵੇ, ਉਹ ਤੋਂ ਬਾਅਦ ਪਾਣੀ ਕੱਢ ਦਿਓ, ਹਨਾ। ਇਹ ਹਿਸਾਬ ਗੱਲ ਆਪਾਂ ਨੇ ਖੁਰਲੀ ਬਣਾਈ ਸੀਗੀ, ਪਰ ਚਬੱਚਾ ਜਿਹੜਾ ਸਾਡਾ ਹੋ ਗਿਆ, ਉਹ ਹੋ ਗਿਆ ਜੀ ਲੀਕ। ਆਹ ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਇੱਥੇ ਚਬੱਚਾ ਸੀਗਾ ਉਰੇ ਤੱਕ, ਹਨਾ, ਉਹ ਉੱਥੋਂ ਲੈ ਕੇ ਉਰੇ ਤੱਕ ਚਬੱਚਾ ਤਾ, ਉਰੇ ਤੇ ਫਿਰ ਆਏ ਨੂੰ ਤਾਂ ਉਹ ਪਰਾਂ ਤੱਕ ਹੈ। ਤੇ ਇੱਥੋਂ ਫਿਰ ਉਹ ਚਬੱਚਾ ਗਿਆ ਜੀ ਦਬ। ਉਹ ਦੇਖੋ ਜਿੱਦਾਂ ਤੇੜ ਆਈ ਵੀ ਨਾ, ਆਪਣੇ ਭਰਤ ਪਿਆ ਤਾਂ ਜ਼ਿਆਦਾ ਉਰੇ, ਭਰਤ ਜ਼ਿਆਦਾ ਪੈਣ ਕਰਕੇ ਉਹ ਦੇਖੋ ਤੇੜ ਸਾਰੇ ਨੂੰ ਇਹ ਆਈ ਵੀ ਆ। ਭਰਤ ਜ਼ਿਆਦਾ ਪੈਣ ਕਰਕੇ ਇਹ ਕੰਧ ਗਈ ਜੀ ਦਬ ਚਬੱਚੇ ਦੀ। ਫਿਰ ਪਾਣੀ ਦਾ ਪਤਾ ਹੀ ਨਾ ਲੱਗੇ ਕਰੇ, ਪਾਣੀ ਕਿੱਧਰ ਨੂੰ ਜਾਂਦਾ ਚਬੱਚੇ ਦਾ। ਚਬੱਚਾ ਭਰੇ ਕਰੀਏ, ਘੰਟੇ ਬਾਅਦ ਖਾਲੀ ਹੋ ਜੇ ਕਰੇ, ਕਿਉਂਕਿ ਉਹ ਦਬਣ ਕਰਕੇ ਤੇੜ ਪੈ ਗਈ ਨਾ ਵਿੱਚ, ਪਾਣੀ ਧਰਤੀ ਵਿੱਚ ਜਾਈ ਗਿਆ। ਉਹਦੇ ਕਰਕੇ ਫਿਰ ਚਬੱਚਾ ਆਪਾਂ ਨੂੰ ਪਿਆ ਜੀ ਭੰਨਣਾ, ਹਨਾ। ਫਿਰ ਭੰਨ ਤਾਂ ਉਹਦਾ ਫਾਇਦਾ ਕੋਈ ਨਹੀਂ ਤਾਂ। ਤਾਂ ਕਰਕੇ ਹੁਣ ਚਬੱਚੇ ਨਵੇਂ ਬਣਾਉਣ ਕਰਕੇ ਭਾਈ ਪਾਣੀ ਫਿਰ ਅਸੀਂ ਖੁਰਲੀ 'ਚ ਛੱਡਦੇ ਰਹੇ 2 ਦਿਨ, ਵੀ ਚਲੋ ਹੁਣ ਔਖੀ ਸੌਖੀ ਤਾਂ ਕੱਟਣੀ ਓ ਆ ਨਾ, ਤੰਗੀ ਤਾਂ ਕੱਟਣੀ ਓ ਆ। ਖੁਰਲੀ 'ਚ ਪਾਣੀ ਛੱਡਣ ਕਰਕੇ ਜਿਹੜੀ ਆਹ ਵਾਲੀ ਮੱਝ ਆ ਜੀ, ਆਹ ਵਾਲੀ ਮੱਝ ਆ, ਇਹ ਬੜੀ ਮੱਝ ਆ ਐਨ, ਹਨਾ। ਤੇ ਇਹ ਸਮਝ ਲਓ ਵੀ ਤੁਸੀਂ 2 ਦਿਨ, 3 ਦਿਨ, ਸੌਰੀ, 3 ਦਿਨ ਇਹਨੇ ਪਾਣੀ ਨਹੀਂ ਜੀ ਪੀਤਾ। ਹੁਣ ਜਦ ਖੁਰਲੀ 'ਚ ਪਾਣੀ ਛੱਡ ਹੋ ਗਿਆ, ਨਹੀਂ ਗੌਰ ਕਰ ਹੁੰਦੀ, ਚਾਹੇ ਮੈਂ ਹੋਵਾਂ। ਹੁਣ ਬਿੱਟੂ ਨੇ ਨਹੀਂ ਗੌਰ ਕਰੀ, ਹਨਾ, ਨਹੀਂ ਕਰ ਹੋਈ ਗੌਰ, ਕਿਉਂਕਿ ਜਦ ਪਾਣੀ ਉਹ ਮੂਹਰੇ ਡੰਗਰ ਦੇ ਛੱਡਤਾ, ਡੰਗਰ ਫਿਰ ਆਏ ਆ ਵੀ ਪੀਏ ਲਿਆ ਹੋਣਾ ਸਾਰਿਆਂ ਨੇ, ਹਨਾ, ਗੌਰ ਕਰ ਨਹੀਂ ਜੀ ਹੋਈ। ਗੌਰ ਚਲੋ ਨਹੀਂ ਹੋਈ, ਜੋ ਬਾਕੀ ਜੋ ਸਬੱਬ ਬਣਨਾ ਉਹ ਬਣਨਾ ਹੀ ਹੈ, ਹਨਾ। ਫਿਰ ਉਹਦੇ ਕਰਕੇ ਜੀ ਮੱਝ ਦੀ ਤਾਂ ਜਮਾਂ ਹੀ ਕਹਿ ਲਓ ਵੀ ਫੱਟੀ ਬਣ ਗਈ। ਹੁਣ ਤਾਂ ਚਲੋ ਮੱਝ ਐਨ ਸਹੀ ਆ, ਜਗਾਲੀ ਕਰ ਰਹੀ ਆ ਖੜੀ। ਆਹ ਵਾਲੀ ਮੱਝ ਆ, ਮੈਂ ਜੇ ਕੋਲ ਨੂੰ ਹੱਥ ਕਰਦਾ ਡਰ ਜਾਂਦੀ ਆ। ਆਹ ਵਾਲੀ ਮੱਝ ਆ ਜੀ ਆਪਣੀ, ਇਹਦੀ ਕਹਿ ਲਓ ਵੀ ਜਮਾਂ ਹੀ ਫੱਟੀ ਬਣ ਗਈ। ਮੈਂ ਯਾਰ ਬਾਈ ਸਗੋਂ ਸੋਚੀ ਜਾਈਏ, ਮੈਂ ਕਿਹਾ ਯਾਰ ਵੀ ਹੋਇਆ ਕਿਆ ਇਹ ਚੱਕਰ, ਹਨਾ, ਵੀ ਮੱਝ ਮੈਂ ਕਿਹਾ ਬਹੁਤ ਦੁੱਧ ਵੀ ਸਮਝ ਲਓ ਵੀ ਜ਼ੀਰੋ ਉੱਪਰ ਆ ਗਈ। ਦੋ ਤਿੰਨ ਡੰਗ ਤਾਂ ਜਮਾਂ ਹੀ ਇਹਨੇ ਪਾਈਆ ਪਾਈਆ ਕੇ ਦੁੱਧ ਦਿੱਤਾ, ਪਰ ਦੇਣਾ ਵੀ ਕਿਆ ਤਾਂ ਜੀ, ਜਦ ਹੁਣ ਡੰਗਰ ਦੇ ਅੰਦਰ ਕੁਛ ਗਿਆ ਹੀ ਨਹੀਂ। ਤੇ ਉਹ ਤੋਂ ਬਾਅਦ ਇਹਨੂੰ ਪੈ ਗਿਆ ਜੀ ਬੰਨ੍ਹ। ਹੁਣ ਜਿਹੜੇ ਬੰਦੇ ਰੱਖਦੇ ਆ ਡੰਗਰ, ਉਹਨਾਂ ਨੂੰ ਤਾਂ ਇਹ ਚਲੋ ਆਪਾਂ ਕਿਸੇ ਨੂੰ ਆਏ ਆ ਵੀ ਤਜਰਬਾ ਹੀ ਦੱਸ ਰਹੇ ਆ ਵੀ ਭਾਈ, ਹਨਾ, ਬਾਕੀ ਹਰੇਕ ਦੀ ਆਪਣੀ ਆਪਣੀ ਸਮਝ ਹੁੰਦੀ ਆ ਵੀ ਬੰਨ੍ਹ ਪੈਣ ਕਰਕੇ ਫਿਰ ਅੰਦਰ ਨਾ ਆਂਤੜਾਂ 'ਚ ਇਨਫੈਕਸ਼ਨ ਹੋ ਜਾਂਦੀ ਆ ਜੇ ਬੰਨ੍ਹ ਨਾ ਖੁੱਲੇ, ਕਿਉਂਕਿ ਅੰਦਰ ਖੁਸ਼ਕ ਹੋ ਜਾਂਦਾ ਜਦ ਪਾਣੀ ਓ ਨਹੀਂ ਡੰਗਰ ਨੂੰ ਮਿਲਿਆ, ਹਨਾ। ਜਾਂ ਤਾਂ ਫਿਰ ਲੱਗਦਾ ਹੁੰਦਾ ਗਲੂਕੋਜ਼, ਜਾਂ ਫਿਰ ਇੰਜੈਕਸ਼ਨ ਲੱਗਦੇ ਆ ਭਾਈ, ਹਨਾ। ਤੇ ਮੈਂ ਫਿਰ ਹੁਣ ਦੇਖੋ ਸਾਡੇ ਕੋਲ ਇੱਕ ਆਪਸ਼ਨ ਮੇਰੇ ਕੋਲ ਹੁੰਦੀ ਆ, ਹਰੇਕ ਜਗ੍ਹਾ ਉਹੀ ਆਪਸ਼ਨ ਮੇਰੀ ਕੰਮ ਕਰਦੀ ਆ। ਤੇ ਮੇਰੇ ਬੂਆ ਜੀ ਦਾ ਲੜਕਾ ਜੀ, ਵੀਰ ਸਾਡਾ, ਸਾਤੋਂ ਦਾ ਸੀਨੀਅਰ ਆ ਬਹੁਤ, ਉਹਨਾਂ ਨੇ ਹੀ ਸਾਨੂੰ ਕੰਮਕਾਰ ਪਰ ਭਾਈ ਲਾਇਆ, ਉਹਨਾਂ ਨੇ ਹੀ ਸਾਨੂੰ ਕੰਮ ਸਿਖਾਇਆ, ਹਨਾ। ਤੇ ਮੈਂ ਫਿਰ ਵੀਰ ਨੂੰ ਕਰਿਆ ਫੋਨ, ਮੈਂ ਕਿਹਾ ਵੀ ਵੀਰ ਯਾਰ ਐਂ ਕਰਕੇ ਗੱਲਬਾਤ ਆ। ਡਾਕਟਰ ਨੂੰ ਫੋਨ ਕਰਿਆ ਤਾਂ ਡਾਕਟਰ ਕਹਿੰਦਾ ਮੈਂ ਆਉਣਾ, ਪਤੰਦਰ ਆਇਆ ਹੈ ਨਹੀਂ, ਕਿਉਂਕਿ ਹਨੇਰਾ ਹੋ ਗਿਆ ਤਾ।
ਹੈਂ। ਫਿਰ ਮੈਂ ਵੀਰ ਨੂੰ ਕਰਿਆ ਫੋਨ, ਵੀਰ ਨੇ ਚਲੋ ਟੀਕੇ ਲਿਖਾਏ, ਮੈਂ ਲੈ ਕੇ ਆਇਆ, ਮੈਂ ਲਾਏ, ਹਨਾ, ਉਸੇ ਟਾਈਮ। ਤੇ ਮੱਝ ਹੁਣ 2 ਦਿਨ ਬਾਅਦ ਤੁਹਾਡੇ ਸਾਹਮਣੇ ਆ, ਇਹਦਾ ਟ੍ਰੀਟਮੈਂਟ ਅੱਜ ਪੂਰਾ ਹੋਇਆ। ਤੇ ਫਿਰ ਮੈਨੂੰ ਲੱਗਿਆ ਵੀ ਉਦੋਂ, ਮੈਂ ਕਿਹਾ ਯਾਰ ਵੀ ਮੱਝ ਮੈਨੂੰ ਲੱਗਦਾ ਵੀ ਥਿਆਈ ਆ, ਹਨਾ, ਵੀ ਇੱਕ ਵਾਰ ਇਹ ਜ਼ੋਰ ਜਿਹਾ ਮਾਰਦੀ ਸੀ। ਜਦੋਂ ਮੈਂ ਖੋਲ੍ਹੀ, ਮੈਂ ਨਵੇਂ ਚਬੱਚੇ ਵਿੱਚੇ ਛੱਡਤਾ ਪਾਣੀ, ਕਿਉਂਕਿ 2 ਦਿਨ ਹੋ ਗਏ ਤੇ ਉਹਨੂੰ ਬਣੇ ਨੂੰ। ਤੇ 2 ਦਿਨ ਬਾਅਦ ਜਦੋਂ ਫਿਰ ਮੈਂ ਛੱਡਿਆ ਉਹਦੇ 'ਚ ਪਾਣੀ, ਮੱਝ ਨੇ ਰੱਜ ਕੇ ਪਾਣੀ ਪੀਤਾ ਜੀ, ਹਨਾ। ਤੇ ਹੁਣ ਐਨ ਸਹੀ ਆ। ਬਾਕੀ ਆਪਾਂ ਟੀਕੇ ਵੀ ਜ਼ਰੂਰ ਕੋਰਸ ਇਹਦਾ ਪੂਰਾ ਕਰਤਾ, ਕਿਉਂਕਿ ਪਾਣੀ ਤਾਂ ਮਿਲ ਗਿਆ, ਪਰ ਅੰਦਰ ਜਿਹੜੀ ਹੁਣ ਇਨਫੈਕਸ਼ਨ ਹੁੰਦੀ ਆ, ਜੇ ਕਿਤੇ ਬਾਈ ਚਾਂਸ ਸ਼ੁਰੂ ਹੋਣ ਲੱਗ ਜਾਵੇ ਅੰਤੜਾਂ ਵਿੱਚ, ਹਨਾ, ਉਹਦੇ ਕਰਕੇ ਆਪਾਂ ਨੇ ਟੀਕੇ ਵਾਲਾ ਕੋਰਸ ਵੀ ਆਪਣਾ ਪੂਰਾ ਕਰਤਾ, ਠੀਕ ਆ ਜੀ। ਤੇ ਹੁਣ ਮੱਝ ਐਨ ਠੀਕ ਆ, ਜਗਾਲੀ ਕਰਦੀ ਆ। ਅੱਜ ਭਾਈ ਹੁਣ ਵੱਛੀ ਬਿਮਾਰ ਹੋ ਗਈ। ਵੱਛੀ ਕਿਹੜੀ ਬਿਮਾਰ ਹੋਈ, ਮੈਂ ਤੁਹਾਨੂੰ ਉਹ ਵੀ ਦਿਖਾਨਾ। ਹੁਣ ਡਾਕਟਰ ਲੱਗਿਆ ਆਉਣ, ਕਰਿਆ ਵਾ ਤਾਂ ਹੈਗਾ ਫੋਨ ਕਾਫੀ ਦੇਰ ਦਾ, ਹੁਣ ਵੀ ਮੈਂ ਇਹਨੂੰ ਵੀਡੀਓ ਤੋਂ ਪਹਿਲਾਂ ਸ਼ੁਰੂ ਕਰਕੇ ਹਟਿਆ। ਆਹ ਦੇਖੋ ਜੀ, ਆਹ ਵੱਛੀ ਆ, ਵੱਛੀ ਬਹੁਤ ਕੰਮ ਦੀ ਆ। ਤੇ ਇਹ ਗੱਭਣ ਵੱਛੀ ਆ ਜੀ, ਐਨ ਰਾਜੀ ਤੀ ਵੱਛੀ ਬਿਲਕੁਲ। ਮੇਰੇ ਕੋਲ ਇਹਦੀ ਕੋਈ ਵੀਡੀਓ ਪਈ ਨਹੀਂ ਹੋਣੀ, ਨਹੀਂ ਮੈਂ ਤੁਹਾਨੂੰ ਦਿਖਾਣੀ ਤੀ। ਵਧੀਆ ਤੀ ਐਨ। ਔਰ 2 ਦਿਨ ਵਿੱਚ ਇਹ ਹੁਣ ਇਹਦਾ ਦੇਖ ਲਓ ਤੁਸੀਂ, ਕੱਲ੍ਹ ਦੀ ਦਿਹਾੜੀ ਉਹ ਹੋਈ ਆ ਤੇ ਅੱਜ ਇਹਦਾ ਹਾਲ ਹੋ ਗਿਆ, ਹਨਾ। ਬਾਈ ਕੰਮ ਡੰਗਰਾਂ ਦੇ ਕੰਮ ਵਿੱਚ ਘਾਟੇ ਵਾਧੇ ਚੱਲਦੇ ਹੀ ਰਹਿੰਦੇ ਆ, ਹਨਾ। ਤੇ ਬੰਦੇ ਨੂੰ ਜਿਗਰਾ ਰੱਖਣਾ ਪੈਂਦਾ ਇਸ ਕੰਮ 'ਚ, ਕਿਉਂਕਿ ਜਿਉਂਦੀ ਜਾਨ ਵਾਲਾ ਕੰਮ ਆ ਇਹ। ਉਹ ਕੋਈ ਐਂ ਨਹੀਂ ਹੈਗਾ ਵੀ ਹਾਂ ਜੇ ਦੁਕਾਨ ਦੇ ਅੰਦਰ ਸਮਾਨ ਪਿਆ, ਚਾਹੇ ਸਾਲ ਬਾਅਦ ਵਿਕੇ, ਚਾਹੇ 2 ਸਾਲ ਬਾਅਦ ਵਿਕੇ, ਵੀ ਰੇਟ ਉਹਦਾ ਵਧੇ ਰਿਹਾ, ਘਟਦਾ ਨਹੀਂ, ਉਹ ਕੰਮ ਨਹੀਂ ਇਹ 'ਚ ਇਹਦੇ ਹੈਗਾ। ਤਾਂ ਜੀਂਦੀ ਜਾਨ ਵਾਲਾ ਕੰਮ ਆ, ਜੇ ਤਾਂ ਮੌਕਾ ਸਾਂਭ ਹੋ ਗਿਆ, ਸਾਂਭ ਹੋ ਗਿਆ, ਨਹੀਂ ਡੰਗਰ ਆ ਉਹ ਜਾਂਦਾ ਲੱਗਦਾ। ਤਾਂ ਕਰਕੇ ਹੁਣ ਇਹਦਾ ਕਰਾਉਂਦੇ ਆ ਜੀ ਟ੍ਰੀਟਮੈਂਟ ਵੱਛੀ ਦਾ, ਹਨਾ। ਤੇ ਦੇਖਦੇ ਆ ਫਿਰ, ਬਾਕੀ ਹੁਣ ਡਾਕਟਰ ਆਉਂਦਾ, ਡਾਕਟਰ ਤੋਂ ਬਾਅਦ ਇਲਾਜ ਇਹਦਾ ਕਰਾਉਂਦੇ ਆ, ਉਹ ਤੁਹਾਨੂੰ ਦਿਖਾਉਂਦੇ ਆ ਫਿਰ ਨਾਲ ਦੀ ਨਾਲ। ਲਓ ਜੀ, ਡਾਕਟਰ ਸਾਹਿਬ ਆ ਗਏ। ਵੱਛੀ ਥੋੜ੍ਹੀ ਢਿੱਲੀ ਹੋ ਗਈ ਜ਼ਿਆਦਾ, ਖਾਂਦੀ ਨਾ ਪੀਂਦੀ ਕੁਛ। ਤੇ ਬੁਖਾਰ ਨਿਕਲਿਆ ਜੀ 103 ਬੁਖਾਰ। ਵੈਸੇ ਮੈਂ ਵੀ ਚੈੱਕ ਕਰਿਆ ਤਾ ਦੁਪਹਿਰੇ, ਉਦੋਂ 101 ਤਾ। ਮੈਂ ਟੀਕੇ ਲਾ ਦਿੱਤੇ ਵੈਸੇ, ਪਰ ਲੋਟ ਨਹੀਂ ਆਇਆ ਜੀ ਕੰਮ। ਹੁਣ ਦੇਖਦੇ ਹਾਂ, ਡਾਕਟਰ ਸਾਹਿਬ ਤੋਂ ਲਵਾਉਂਦੇ ਹਾਂ ਟੀਕੇ, ਹਨਾ, ਕਿਆ ਟ੍ਰੀਟਮੈਂਟ ਚੱਲਦਾ, ਫਿਰ ਦੇਖਦੇ ਹਾਂ। ਲਓ ਜੀ, ਇੰਜੈਕਸ਼ਨ ਡਾਕਟਰ ਲਾ ਗਿਆ। ਤੇ ਡਾਕਟਰ ਸਾਹਿਬ ਥੋੜ੍ਹਾ ਜਿਹਾ ਵੀਡੀਓ 'ਚ ਆਉਣ ਤੇ ਕਤਰਾਉਂਦੇ ਆ ਭਾਈ, ਮੁੰਡਾ ਸਾਡੇ ਲੋਕਲ ਆ ਇੱਥੇ, ਹਨਾ। ਤੇ ਉਹ ਕਹਿੰਦਾ ਵੀ ਯਾਰ ਮੈਂ ਵੀ ਹੁਣ ਕਰਨਾ ਹੈਗਾ ਸ਼ੁਰੂ ਕੰਮ, ਪਰ ਹਜੇ ਸ਼ਰਮ ਆਈ ਜਾਂਦੀ ਆ। ਕੰਟੈਂਟ ਤਾਂ ਕਹਿੰਦਾ ਸਾਡੇ ਕੋਲ ਰੋਜ਼ ਨਵਾਂ ਤੇ ਨਵਾਂ ਹੁੰਦਾ। ਤੇ ਇਹਦਾ ਸਿਸਟਮ ਮੰਨ ਲਓ ਇਹੋ ਜਿਹਾ, ਇਹ ਹੁਣ ਗਾਂ, ਉਹ ਕਹਿੰਦਾ ਵੀ ਇਹ ਗਰਮ ਸਰਦ ਹੋ ਗਈ ਤੁਹਾਡੀ ਗਾਂ ਇਹ।
ਕਿਉਂਕਿ ਜਿੱਦਣ ਮੀਂਹ ਪਿਆ ਨਾ, ਗਾਵਾਂ ਬਾਹਰ ਸੀਗੀਆਂ ਜੀ ਰਾਤ ਨੂੰ, ਗਰਮ ਸਰਦ ਹੋਣ ਕਰਕੇ ਇਹ ਹਾਲ ਹੋ ਗਿਆ। ਬਾਕੀ ਹੁਣ ਟੀਕੇ ਲਾ ਗਿਆ ਜੀ ਉਹ, ਦੋ ਕੁ ਟੀਕੇ ਮੇਰੇ ਕੋਲ ਪਏ ਤੇ ਉਹ ਲਾਤੇ, ਤੇ ਬਾਕੀ ਦੋ ਤਿੰਨ ਕੁ ਕੋਲੋਂ ਲਾ ਗਿਆ ਡਾਕਟਰ। ਹੁਣ ਕਹਿੰਦਾ ਤਾਂ ਹੈ, ਬਾਕੀ ਇੱਕ ਵਾਰ ਸਵੇਰੇ ਕਰਾਂਗੇ ਇਹਨੂੰ, ਹਨਾ, ਇੱਕ ਵਾਰ ਸਵੇਰੇ ਟੈਂਪਰੇਚਰ ਕਰਾਂਗੇ ਇਹਦਾ ਚੈੱਕ। ਤੇ ਹੁਣ ਆਪਾਂ ਇਹਦੇ ਪਾਉਣਾ ਸਿਰ 'ਚ ਪਾਣੀ। ਤੇ ਉੱਧਰ ਹੁਣ ਮੱਝਾਂ ਖੋਲ੍ਹੀਆਂ ਵੀਆਂ ਬਿੱਟੂ ਨੇ ਦੋ ਪਾਣੀ ਨੂੰ, ਉਹ ਮੱਝਾਂ ਬੰਨ੍ਹ ਦੇਵੇ, ਫੇਰ ਲੈ ਕੇ ਜਾਂਦੇ ਆ ਇਹਨੂੰ ਚਵੱਚੇ ਕੋਲ ਨੂੰ। ਸਿਰ 'ਚ ਪਾਣੀ ਪਾਉਣਾ ਤੇ ਇੱਕ ਇਹਦਾ ਟੈਂਪਰੇਚਰ ਚੈੱਕ ਕਰਨਾ, ਹਾਂ, ਇੱਕ ਇਹਦਾ ਪਿਸ਼ਾਬ ਚੈੱਕ ਕਰਨਾ ਜੀ, ਬਾਥਰੂਮ ਵੀ ਮਤਲਬ ਲਾਲ ਨਾ ਕਰਦੀ ਹੋਵੇ। ਜੇ ਲਾਲ ਬਾਥਰੂਮ ਹੋਵੇ ਡੰਗਰ ਦਾ, ਉਹਦੇ 'ਚ ਮੰਨ ਲਓ ਫਿਰ ਖੂਨ ਆ ਰਿਹਾ ਹੈ, ਫਿਰ ਤੁਹਾਡਾ ਡੰਗਰ ਥੋੜ੍ਹਾ ਜਿਹਾ ਜ਼ਿਆਦਾ ਸੀਰੀਅਸ ਹੋ ਜਾਂਦਾ ਮੰਨ ਲਓ, ਹਨਾ। ਤੇ ਦੋ ਤਿੰਨ ਗੱਲਾਂ ਦਾ ਖਿਆਲ ਰੱਖਣਾ ਹੈ। ਤੇ ਬਿੱਟੂ ਨੂੰ ਵੀ ਆਪਾਂ ਦੱਸ ਦਈਏ। ਬਿੱਟੂ, ਇਹ ਵੱਛੀ ਦਾ ਨਾ ਹੁਣ ਇੱਕ ਤਾਂ ਇਹਦੇ ਪਿਸ਼ਾਬ ਉੱਪਰ ਖਿਆਲ ਰੱਖਣਾ।
ਠੀਕ ਹੈ ਜੀ।
ਜਦ ਬਾਥਰੂਮ ਕਰੂੰਗੀ, ਬਾਥਰੂਮ ਐਂ ਦੇਖਣਾ ਵੀ ਜਿੱਦਾਂ ਹੋਰ ਡੰਗਰ ਕਰਦੇ ਉਦਾਂ ਹੀ ਕਰਦੀ ਕਿ ਮਤਲਬ ਲਾਲ ਕਰਦੀ ਆ।
ਆਹੋ। ਠੀਕ ਹੈ ਜੀ।
ਲਾਲ ਰੰਗ ਦਾ ਕਰਦੀ ਹੋਊਗੀ ਨਾ।
ਹਾਂ ਜੀ।
ਫਿਰ ਜੇ ਅਗਰ ਮੈਂ ਘਰਾਂ ਵੀ ਨਾ ਹੋਇਆ, ਤਾਂ ਮੈਨੂੰ ਫੋਨ ਕਰਾ ਦੀਂ ਘਰਦਿਆਂ ਤੇ।
ਠੀਕ ਹੈ। ठीक है जी, बोतल में रख देंगे।
ਨਹੀਂ, ਬੋਤਲ 'ਚ ਨਹੀਂ ਰੱਖਣ ਦੀ ਲੋੜ, ਤੈਂ ਬਸ ਦੇਖਣਾ ਹੀ ਆ ਵੀ ਕੈਸਾ ਪਿਸ਼ਾਬ ਆ।
ठीक है जी।
ਵੀ ਲਾਲ ਆ ਕਿ ਆਮ ਜੈਸਾ ਹੀ ਆ। ਠੀਕ ਆ? अगर मैं कहीं बाहर भी ਹੋਇਆ ना, तो घर वालों से मेरे को फोन करा दी, फिर मैं आता हुआ टीके ले आऊंगा।
ठीक है जी।
ਠੀਕ ਆ? ਪਿਸ਼ਾਬ ਦਾ ਇਹਦਾ ਖਿਆਲ ਰੱਖਣਾ, ਇੱਕ ਇਹਨੂੰ ਅੰਦਰੇ ਬੰਨ੍ਹਣਾ ਅੱਜ, ਬਾਹਰ ਨਹੀਂ ਛੱਡਣਾ।
ठीक है जी।
ਹਾਂ, ਮੀਂਹ ਨਹੀਂ ਪੈਣਾ ਚਾਹੀਏ ਇਸ ਪੇ।
ठीक है जी।
ਮੈਂਸ ਇੱਕ ਹੋਰ ਖੋਲ੍ਹਤੀ ਯਾਰ, ਇਹਦੇ ਪਾਣੀ ਪਾਉਣਾ ਤਾ ਸਿਰ 'ਚ ਆਪਾਂ। ਚੱਲ ਹੁਣ ਪੀ ਲੈਣ ਦੇ ਪਾਣੀ ਮੈਸਾਂ ਨੂੰ, ਫਿਰ ਬੰਨ੍ਹ।
अकेले में पानी डालेंगे, पिला उला के।
ਚੱਲ ਪਾਣੀ ਪਿਲਾ ਕੇ ਤੇ ਯਾਦ ਗੈਲ ਡਾਲ ਦੀਂ ਸਿਰ ਮੇ ਪਾਣੀ, ਹੈਂ।
ठीक है जी।
5-10 ਮਿੰਟ ਪਾ ਦੀਂ ਐਨ ਠੰਡਾ ਠੰਡਾ ਜਿਹਾ ਪਾਣੀ। ਤੇ ਇਹਨੂੰ ਹੁਣ ਆਪਾਂ ਢਿੱਲਾ ਕਰ ਦਈਏ ਜੀ, ਟਾਈਟ ਕਰੀ ਵੀ ਤੀ ਟੀਕੇ ਲਾਉਣ ਕਰਕੇ। ਟੀਕੇ ਤਾਂ ਚਲੋ ਲੱਗ ਗਏ, ਹੁਣ ਇਹਨੂੰ ਕਰ ਦਈਏ ਢਿੱਲਾ ਤੇ ਇੱਥੇ ਹੀ ਰਹਿਣ ਦਿੰਦੇ ਆ, ਫਿਰ ਬਾਅਦ ਵਿੱਚ ਮਤਲਬ ਉਹ ਕਰ ਦਾਂਗੇ, ਪਾਣੀ ਪਾ ਕੇ ਸਿਰ ਮਾ, ਫਿਰ ਬੰਨ੍ਹ ਦਾਂਗੇ ਦੂਜੀ ਸਾਈਡ। ਲਓ ਜੀ, ਪਾਣੀ ਵਾਲੇ ਤਾਂ ਹੁਣ ਡੰਗਰ ਨਜ਼ਾਰੇ ਲੈ ਰਹੇ ਆ ਚਵੱਚੇ ਦੇ, ਹਨਾ। ਤਾਜ਼ਾ ਪਾਣੀ ਐਨ ਜਮਾਂ ਹੀ। ਤੇ ਤਾਜ਼ੇ ਪਾਣੀ ਪਰ ਹਿੱਲੀਆਂ ਵੀ ਆ ਜੀ ਇਹ, ਇਹਦੇ ਕਰਕੇ ਹੀ ਮੱਝ ਆਪਣੀ ਬਿਮਾਰ ਹੋਈ ਆ। ਉੱਥੇ ਉਹਨੇ ਦੂਜਾ ਪਾਣੀ ਖੁਰਲੀ ਵਾਲਾ ਪੀਤਾ ਨਹੀਂ, ਆਹ ਪਾਣੀ ਹੁਣ ਪੀਂਦੀਆਂ ਐਨ ਦੱਬ ਕੇ, ਹਨਾ। ਤੇ ਚਵੱਚਾ ਹੁਣ ਐਨ ਆਪਣਾ ਗਿਆ ਸੁੱਕ, ਕੰਪਲੀਟ ਹੋ ਗਿਆ ਕੰਮ ਐਨ ਨਜ਼ਾਰੇ ਨਾਲ। ਹੁਣ ਨਾਲੇ ਦੋ ਵੀ ਛੱਡ ਹੋ ਜਾਂਦੀਆਂ, ਚਾਹੇ ਦੋ ਛੱਡ ਲਓ, ਹਨਾ। ਚਵੱਚੇ 'ਚ ਤਾਂ ਮੌਜ ਬਹੁਤ ਆ ਜੀ। ਬਿੱਟੂ ਦਾ ਸਾਡਾ ਪਿਲਾਉਂਦਾ ਹੀ ਦੋ ਦੋ ਨੂੰ ਆ। ਇੱਕ ਹੁਣ ਬੰਨ੍ਹ ਕੇ ਆਇਆ, ਦੂਜੀ ਖੋਲ੍ਹਣ ਚੱਲਿਆ, ਦੂਜੀ ਵੀ ਆ ਗਈ। ਤੇ ਬਾਕੀ ਭਾਈ ਡੰਗਰਾਂ ਦਾ ਐਂ ਆ ਜੀ, ਡੰਗਰਾਂ ਦਾ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਇਹ ਜਿਉਂਦੀ ਜਾਨ ਵਾਲਾ ਕੰਮ ਆ, ਬਹੁਤ ਅਣਖੀਜਾ ਕੰਮ ਆ, ਹਨਾ। ਦਿਲ ਬੜਾ ਰੱਖਣਾ ਪੈਂਦਾ ਭਾਈ ਇਹਦੇ ਵਿੱਚ, ਘੜੀ ਵਿੱਚ। ਹੁਣ ਪਿੱਛੇ ਜੇ ਸਾਡੀਆਂ ਤਿੰਨ ਗਾਵਾਂ ਹੋ ਗਏ, ਸਮਝ ਲਓ ਸਾਲ ਕੁ ਹੋ ਗਿਆ, ਤਿੰਨ ਗਾਵਾਂ 1-2 ਮਹੀਨਿਆਂ 'ਚ ਜਾਂਦੀਆਂ ਲੱਗੀਆਂ, ਹਨਾ। ਤੇ ਮਤਲਬ ਉਹੋ ਜਿਹੇ ਕੰਮ ਝੱਲਣੇ ਪੈਂਦੇ ਆ, ਕਿਉਂਕਿ ਬਿਜਨਸ ਆ, ਇਹਦੇ 'ਚ ਘਾਟਾ ਵਾਧਾ ਬਣਿਆ ਪਈ ਆ। ਤੇ ਆਹ ਦੇਖੋ, ਬਾਕੀ ਆਹ ਬੱਛੀਆਂ ਭਾਈ ਹੁਣ ਆਪਾਂ ਕਰਨੀਆਂ ਤਿਆਰ। ਓਏ, ਦੁੱਧ ਪੀ ਲਿਆ, ਹੁਣ ਰੱਜ ਕੇ ਸੁੱਤੀ ਪਈ ਆ। ਬੱਛੀ ਦੇਖੋ ਕਿੰਨੀ ਸੁਨੱਖੀ ਆ, ਹੈਂ। ਆਹ ਵੀ ਤਾਂ ਬੱਛੀ ਠੀਕ ਆ ਇਹ ਵੀ, ਪਰ ਆਹ ਬੱਛੀ ਜ਼ਿਆਦਾ ਕੰਮ ਦੀ ਆ। ਦੇਖੋ ਐਨ ਚਿੱਟੀ ਪਈ ਆ। ਇਹ ਉਹੀ ਬੱਛੀ ਆ ਜੀ ਜਿਹੜੀ 15 ਕੁ ਦਿਨ ਪਹਿਲਾਂ ਹੋ ਗਈ ਤੀ, ਹਨਾ। ਉੱਠ ਪੁੱਤ, ਉੱਠ ਜਾ, ਉੱਠ ਜਾ। ਤੇ ਇਹ ਜ਼ਿਆਦਾ ਹੀ ਤੇ ਉੱਠ ਨਹੀਂ ਤਾਂ ਹੁੰਦਾ, ਹੁਣ ਤਾਂ ਛਾਲਾਂ ਮਾਰਦੀ ਫਿਰਦੀ ਆ ਜੀ, ਹੁਣ ਨਹੀਂ ਖੜਦੀ। ਜਦ ਇਹਦੀਆਂ ਲੱਤਾਂ 'ਚ ਜਾਨ ਨਹੀਂ ਤੀ ਹੈਗੀ, ਜਦ ਉੱਠਦੀ ਨਹੀਂ ਤੀ, ਜਦ ਇਹ ਹੋਈ ਆ ਨਾ, ਫਿਰ ਇਹਨੂੰ ਦੁੱਧ ਦੱਧ ਪਿਲਾਇਆ ਕਈ ਦਿਨ ਚੰਗਾ, ਤੇ ਹੁਣ ਤਾਂ ਬਹੁਤ ਨੱਠਦੀ ਫਿਰਦੀ ਆ। ਆਹ ਹੁਣ ਪਤਾ ਨਹੀਂ ਕਾਹਤੇ, ਹੁਣ ਦੁੱਧ ਪੀ ਕੇ ਉੱਦਾਂ ਹੀ ਬੈਠੀ ਸੁਸਤ ਜੀ ਹੋਈ, ਨਹੀਂ ਤਾਂ ਹੁਣ ਛਾਲਾਂ ਮਾਰਦੀ ਨੇ ਫਿਰਨਾ ਤਾ। ਉਰੇ ਤਾਂ ਬੰਨੀਆਂ ਵੀ ਆ ਜੀ ਇਹ, ਉਰੇ ਇਹ ਫਿਰ ਆ ਕੱਖ ਖਾਈ ਜਾਂਦੀਆਂ, ਦੇਖੋ ਖਾਧੇ ਵੇ, ਹਨਾ, ਪੱਤੇ ਤੋੜ ਤੋੜ ਕੇ ਖਾਈ ਜਾਂਦੀਆਂ। ਉਰੇ ਤਾਂ ਬੰਨੀਆਂ ਵੀ ਆ ਰੇੜੇ ਨਾਲ ਇਹ, ਨਹੀਂ ਤਾਂ ਇਹਨਾਂ ਨੂੰ ਸਾਈਡ 'ਤੇ ਬੰਨਿਆ ਹੋਣਾ ਤਾਂ। ਤੇ ਕੱਟੂਆਂ ਨੂੰ ਆਪਾਂ ਭਾਈ ਆਓ ਬਣਾਤੀ ਤੀ ਖੁਰਲੀ, ਕੱਟੂ ਸਾਰੇ ਖੜੇ ਆ ਦੇਖੋ, ਹੈਂ। ਕੱਟੂ ਵੀ ਹੁਣ ਲੈਂਦੇ ਆ ਨਜ਼ਾਰੇ। ਤੇ ਇੱਥੇ ਇਹਨਾਂ ਨੂੰ ਹੁਣ ਖੁੱਲੇ ਵਾਲਾ ਹੀ ਸਿਸਟਮ ਕਰ ਦੇਣਾ ਆਪਾਂ ਇੱਥੇ, ਜਿੱਦਾਂ ਤੁਹਾਨੂੰ ਦੱਸਿਆ ਤਾਂ ਵੀ ਇੱਥੇ ਬਾੜ ਕਰ ਦੇਣੀ ਤੇ ਖੁੱਲੇ ਰਹੇ ਕਰੂੰਗੇ ਅੰਦਰ। ਲਓ ਜੀ, ਮੈਸਾਂ ਦੋ ਦੋ ਪੀ ਰਹੀਆਂ ਨਜ਼ਾਰੇ ਨਾਲ ਪਾਣੀ ਐਨ ਖੁੱਲਾ ਡੁੱਲਾ। ਬਿੱਟੂ, ਉਹ ਜਿਹੜੀ ਮੈਂਸ ਬਿਮਾਰ ਹੋਈ ਤੀ, ਪਾਣੀ ਪੀਂਦੀ ਹੁਣ ਵਧੀਆ?
हाँ, अभी तो पानी पिया नहीं।
ਹੁਣ ਪੀਆ ਨਹੀਂ?
नहीं, दोनों नहीं पिया।
ਦੋਨਾਂ ਨੇ ਨਹੀਂ ਪੀਆ। ਚੱਲ ਉਹ ਊਂ ਤਾਂ ਹੁਣ ਠੀਕ ਆ।
दूध वाली जितना है, दूध वाली जितना है, भैंस अपना, कोई नहीं पानी पिया।
ਹੈਂ? ਹਾਂ। ਹਾਂ। ਉਹ ਅੱਜ ਹੁਣ ਤਾਂ ਮੌਸਮ ਠੰਡਾ ਅੱਜ।
नहीं, ठंडा हरा करके।
ਹਾਂ, ਹਰਾ ਵੀ ਅੱਜ ਬਿਲਕੁਲ। ਤੇ ਬਾਕੀ ਆਏ ਆ ਵੀ ਮੌਸਮ ਵੀ ਠੰਡਾ, ਹਨਾ, ਦੋਹੇ ਕਰਕੇ। ਬਾਕੀ
ये पीता है कि नहीं पीता है, पता नहीं।
ਨਾ ਨਾ, ਠੀਕ ਆ।
बाकी जो बच्चे देने वाली भैंस है, सब पानी पी लिया।
ਸਾਰਿਆਂ ਨੇ ਪੀ ਲਿਆ। ਗਾਂ ਦਾ ਹੁਣ ਰੱਖੀਂ ਖਿਆਲ ਹੈ।
ठीक है।
ਉੱਕਣੇ ਖੁੱਲੀ ਛੱਡਤੀ ਕਿ ਬੈਠ ਗਈ? ਉੱਥੇ ਬੰਨ੍ਹੀ ਤੀ ਮੈਂ। ਅੱਛਾ, ਬੈਠ ਗਈ। ਠੀਕ ਆ, ਠੀਕ ਆ। ਤੇ ਹੁਣ ਇਹਦਾ ਜ਼ਰੂਰ ਪਾਣੀ ਪਾ ਦੀਂ ਬਿੱਟੂ, ਹੈਂ?
ਠੀਕ ਹੈ।
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਬਾਈ, ਸਾਡੇ ਤਾਂ ਲਾ ਤੇ ਰੱਬ ਨੇ ਰੰਗ, ਹੈਂ। ਮੀਂਹ ਵਾਲਾ ਦਾ ਨਜ਼ਾਰਾ ਲਿਆਂਦਾ ਪਿਆ ਅੱਜ, ਤੜਕੇ ਦਾ ਫੇਰ ਪੈ ਰਿਹਾ। ਤੇ ਤਕਰੀਬਨ ਸਮਝ ਲਓ 1.5-2 ਘੰਟੇ ਹੋ ਗਏ ਪੈਂਦੇ ਨੂੰ ਮੀਂਹ ਨੂੰ, ਐਨ ਵਧੀਆ ਰਿਸਮਾ ਜਿਹਾ ਮੀਂਹ ਜਿਹੜਾ ਕਹਿੰਦੇ ਨਾ, ਰੇਹ ਵਾਂਗ ਲੱਗਦਾ ਜਿਹੜਾ ਫਸਲ ਨੂੰ, ਉਹ ਗੱਲਬਾਤ ਆ।
ਹੈਂ, ਐਨ ਨਾਲੇ ਸ਼ਾਂਤ ਹਵਾ ਖੜੀ ਆ ਹਨਾ, ਹਵਾ ਹੁਵਾ ਕੁਛ ਨਹੀਂ ਚੱਲਦੀ, ਐਨ ਸਿਪ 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 ਪੈਂਦੀ ਮੀਂਹ ਦੀ। ਵਿੱਚ ਨੂੰ ਤੇਜ਼ ਵੀ ਹੋ ਲਿਆ ਐਂ ਤਾਂ ਦੋ ਤਿੰਨ ਵਾਰ, ਚੰਗੀ ਝੱਟ ਵੀ ਲਾਤੀ ਮੀਂਹ ਨੇ। ਤੇ ਹੁਣ ਇਦਾਂ ਚੱਲ ਰਿਹਾ ਭਾਈ, ਐਨ ਮੱਠਾ ਮੱਠਾ। ਇਹ ਜਿਹੜਾ ਆਹ ਵਾਲਾ ਰੇਹ ਆ ਜੀ, ਇਹ ਅਸਲ ਵਿੱਚ ਨਾ ਫਸਲ ਨੂੰ ਰੇਹ ਵਾਂਗ ਲੱਗਦਾ। ਜਿਹੜਾ ਤੇਜ਼ ਪੈ ਕੇ ਇੱਕੇ ਲਖਤ ਛਰਾਟਾ ਜਿਹਾ ਪੈ ਕੇ ਮੰਨ ਲਓ ਲੰਘ ਗਿਆ, ਪਾਣੀ ਰੁੜ ਗਿਆ, ਜਦੇ ਖੇਤ ਖਾਲੀ, ਉਹ ਵਾਲਾ ਮੀਂਹ ਨਹੀਂ ਹਜੇ ਇੰਨਾ ਲੱਗਦਾ। ਜਿਹੜਾ ਆਹ ਵਾਲਾ ਮੀਂਹ ਆ, ਇਹ ਤਾਂ ਫਿਰ ਰੇਹ ਵਾਂਗ ਹੀ ਲੱਗਦਾ ਜਮੀ। ਤੇ ਬਾਕੀ ਭਾਈ ਇੱਧਰ ਚੁਆਈ ਵਾਲਾ ਆਪਣਾ ਹੁਣ ਕੰਮ ਹੋ ਗਿਆ ਹਨਾ। ਮੱਝਾਂ ਆਪਾਂ ਨੇ ਲਈਆਂ ਚੋ, ਤੇ ਦੋ ਰਹਿ ਗਈਆਂ ਮੱਝਾਂ ਹੁਣ, ਬਾਈ ਯਾਰ ਬਿੱਟੂ ਲੱਗੇ ਆ ਚੋਣ, ਤੇ ਮੈਂ ਆਪਣੇ ਵਾਲੀਆਂ ਚੋਤੀਆਂ ਸਾਰੀਆਂ। ਆਹ ਦੇਖੋ ਪੈ ਰਿਹਾ ਮੀਂਹ। ਬਿੱਟੂ ਨੂੰ ਕਿਹਾ ਬੱਛੀਆਂ ਇੱਧਰ ਕਰ ਲੈ, ਕਹਿੰਦਾ ਨਹਾਣ ਦੋ ਜੀ ਇਹਨਾਂ ਨੂੰ, ਗਰਮੀ ਬਹੁਤ ਆ। ਹਾਂ। ਮੀਂਹ ਬਾਈ ਬੱਦਲ ਘੁਲਿਆ ਪਿਆ ਐਨ ਦੇਖੋ, ਜਿਹੜੇ ਹਿਸਾਬ ਨਾਲ ਲੱਗਦਾ ਆ ਵੀ ਇਹ ਸੌਖਾ ਜਿਹਾ ਨਹੀਂ ਹਟਦਾ ਅੱਜ। ਅੱਜ ਐਨ ਚੰਗੀ ਤਰ੍ਹਾਂ ਤਸੱਲੀ ਕਰਾ ਕੇ ਹੀ ਜਾਊਂਗਾ। ਤੇ ਗਾਇਆਂ ਦਾ ਕੰਮ ਵੀ ਆਪਣਾ ਨਿਬੜ ਗਿਆ। ਤੇ ਆਹ ਬੱਛੀ ਉਹੀ ਹੈ ਜੀ, ਜਿਹੜੀ ਆਪਾਂ ਕੱਲ ਕਰਿਆ ਤਾ ਟ੍ਰੀਟਮੈਂਟ ਰਾਤ। ਫਿਰ ਇਹਨੇ, ਸੌਰੀ, ਥੋੜੀ ਪ੍ਰੋਬਲਮ ਆ ਗਈ ਸੀਗੀ ਕੈਮਰੇ 'ਚ। ਇਹ ਬੱਛੀ ਉਹੀ ਹੈ ਜੀ ਆਪਣੀ ਜਿਹੜੀ ਕੱਲ ਬਿਮਾਰ ਸੀਗੀ, ਹਨਾ। ਕੱਖ ਤਾਂ ਇਹਨੇ ਅੱਜ ਵੀ ਨਹੀਂ ਖਾਧੇ। ਤੇ ਰਾਤ ਇਹਨੇ ਉਹੀ ਜਿਹੜੀ ਗੱਲ ਦਾ ਆਪਾਂ ਨੂੰ ਡਰ ਤਾ, ਉਹ ਕੰਮ ਕਰਤਾ। ਇਹਦੇ ਪਿਸ਼ਾਬ ਵਿੱਚ, ਬਾਥਰੂਮ 'ਚ ਖੂਨ ਆਉਣ ਲੱਗ ਗਿਆ ਜੀ, ਹਨਾ। ਇਹ ਮੇਨ ਕਾਰਨ ਤਾਂ ਇਸ ਚੀਜ਼ ਦਾ ਹੁੰਦਾ ਚਿੱਚੜ। ਚਿੱਚੜ ਇਹਦੇ ਹੈ ਨਹੀਂ, ਚਿੱਚੜਾਂ ਤੇ ਸਾਫ਼ ਐਨ ਬੱਛੀ ਆਪਣੀ, ਪਰ ਥੋੜੀ ਢਿੱਲੀ ਹੁਣ ਜ਼ਿਆਦਾ ਹੋ ਗਈ। ਇਹਦਾ ਕਾਰਨ ਹੁਣ ਪਤਾ ਨਹੀਂ ਹੋਰ ਕੀ ਹੋ ਸਕਦਾ, ਹਨਾ। ਤੇ ਫਿਰ ਮੈਂ ਡਾਕਟਰ ਨੂੰ ਰਾਤ ਵੀ ਫੋਨ ਕੀਤਾ, ਉਹਨੇ ਮਤਲਬ ਟੀਕੇ ਹੋਰ ਲਿਖੇ, ਉਹ ਫਿਰ ਲਿਆਣ ਕੇ ਲਾਏ ਜੀ ਇਹਦੇ, ਹਨਾ। ਬਾਕੀ ਹੁਣ ਫਿਲਹਾਲ ਚਲੋ ਠੀਕ ਆ ਉੱਦਾਂ, ਹੁਣ ਇੱਕ ਵਾਰ ਫੇਰ ਬੁਖਾਰ ਦੇ ਟੀਕੇ ਲੱਗ ਜਾਣੇ ਤੇ ਹੋ ਜੂਗੀ ਸੈੱਟ। ਉਮੀਦ ਹੁਣ ਪੂਰੀ ਆ, ਜਾਣੀ ਪਹਿਲਾਂ ਨਾਲੋਂ ਫਰਕ ਆ। ਪਹਿਲਾਂ ਤਾਂ ਗਰਦਨ ਮੂੰਹ ਐਂ ਥੱਲੇ ਰੱਖ ਲੈਂਦੀ ਤੀ ਧਰਤੀ ਪਰ, ਹਨਾ, ਜਾਨ ਜੀ ਨਹੀਂ ਤੀ ਜਿੱਦਾਂ, ਤੇ ਨਾ ਉੱਠਦੀ ਤੀ, ਹੁਣ ਤਾਂ ਉੱਠਦੀ ਵੀ ਐਨ ਵਧੀਆ, ਹਨਾ। ਤੇ ਬਾਕੀ ਚਲੋ ਕਰਦੇ ਆ ਜੀ ਹੁਣ ਟ੍ਰੀਟਮੈਂਟ ਤਾਂ ਚੱਲੇ ਰਿਹਾ। ਬਾਕੀ ਬਾਈ ਮੀਂਹ ਨੇ ਤਾਂ ਕਹਿ ਲਓ ਵੀ ਰੰਗੇ ਲਾ ਬੰਨ੍ਹਤੇ, ਹਨਾ, ਨਜ਼ਾਰਾ ਲਿਆਂਦਾ ਨਜ਼ਾਰਾ। ਦੇਖੋ ਜੀ, ਇੱਕਣਾ ਜਿਹੜਾ ਆਹ ਪੈਂਦੀ ਨਾ ਸਿਪੜ ਸਿਪੜ, ਆਹ ਦੇਖੋ, ਐਂ ਲੱਗਦਾ ਇਹ ਰੇਹ ਵਾਂਗ ਲੱਗਦਾ ਮੀਂਹ ਫਸਲ ਨੂੰ। ਹੈਂ, ਨਜ਼ਾਰਾ ਲੈ, ਬੱਲੇ ਤੇਰੇ, ਬੱਤਕ ਫਿਰਦੀ। ਦੇਖੋ ਤਾਂ ਜੀ, ਬੱਤਕ ਨਜ਼ਾਰੇ ਲੈਂਦੀ ਮੀਂਹ ਦੀ, ਲੈ ਉੜ ਗਈ। ਇਹਨੇ ਉਹ ਕੁੱਪ ਪਰ ਆਂਡੇ ਦਿੱਤੇ ਹੋਏ ਆ ਜੀ, ਮੈਨੂੰ ਲੱਗਦਾ ਆਪਣੇ ਵਾਲੇ ਪਰ ਨਾ। ਉਹ ਕੁੱਪ ਪਰ ਇਹਨੇ ਉੱਪਰ ਆਂਡੇ ਦਿੱਤੇ ਹੋਏ ਆ। ਉੱਥੇ ਆਲ੍ਹਣਾ ਪਾਇਆ ਵਾ, ਵਿੱਚ ਉਹਦੇ ਕੁੱਪ ਦੇ ਆਲ੍ਹਣਾ ਪਾਇਆ ਹੋਇਆ ਇਹਨੇ। ਇਹ ਹਰੇਕ ਸਾਲ ਇਹ ਪਾਉਂਦੀਆਂ ਜੀ, ਦੋ ਪੱਕੀਆਂ ਹੀ ਆ, ਕਈ ਵਾਰ ਚਾਰ ਹੋ ਜਾਂਦੀਆਂ, ਹੁਣ ਐਤਕੀ ਦੋ ਆ ਮੈਨੂੰ ਲੱਗਦਾ। ਦਿਖਾਊਂਗਾ ਤੁਹਾਨੂੰ ਕਿਤੇ ਉਧਰ ਨੂੰ ਵੱਜਿਆ ਜੇ ਗੇੜਾ।
ਤੇ ਬਾਕੀ ਮੀਂਹ ਵਾਲੀ ਤਾਂ ਭਾਈ ਹੁਣ ਤੁਸੀਂ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਪੈ ਗਿਆ, ਕਿਹੜੇ ਕਿਹੜੇ 'ਚ ਨਹੀਂ। ਕਈ ਵੀਰ ਕਹਿੰਦੇ ਆ ਵੀ ਆਪਣਾ ਏਰੀਆ ਵੀ ਦੱਸੋ। ਸਾਡਾ ਏਰੀਆ ਭਾਈ ਹੈਗਾ ਰੋਪੜ, ਰੂਪਨਗਰ, ਤੇ ਸਾਡੇ ਏਰੀਏ 'ਚ ਤਾਂ ਵਧੀਆ ਮੀਂਹ ਪੈ ਗਏ ਜੀ ਐਨ। ਪਹਿਲਾਂ ਵੀ ਪੈ ਲਏ ਕਈ ਦਿਨ, ਕਈ ਮੀਂਹ ਪੈ ਲਏ, ਹੁਣ ਵੀ ਪੈ ਰਿਹਾ ਹੈ, ਅੱਜ ਵੀ ਤੁਹਾਡੇ ਸਾਹਮਣੇ ਹੀ ਆ, ਹਨਾ। ਤੇ ਤੁਸੀਂ ਵੀ ਦੱਸਿਓ ਭਾਈ ਕਿਹੜੇ ਕਿਹੜੇ ਏਰੀਏ 'ਚ ਪੈ ਗਿਆ ਮੀਂਹ, ਕਿਹੜੇ 'ਚ ਨਹੀਂ ਪਿਆ, ਹਨਾ। ਲਓ ਜੀ, ਬਾਕੀ ਉਧਰ ਚੁਆਈ ਚੱਲ ਰਹੀ ਆ। ਬਿੱਟੂ ਦਾ ਸਾਡਾ ਪਾਣੀ ਤੇ ਇੰਨਾ ਡਰਦਾ ਨਾ ਮੀਂਹ ਤੇ, ਥੈਲਾ ਲੈ ਕੇ ਬੈਠਾ ਦੇਖ ਲਓ। ਵੀ ਕਣੀਆਂ ਚਾਰ ਪਿੱਠ ਪਰ ਗਿਰ ਨਾ ਜਾਵੇ ਕਿਤੇ। ਲਓ, ਉਹ ਬਚ ਗਏ ਉਹ। ਮਸ਼ੀਨ ਹੁਣ ਕਰ ਦਈਏ ਅੰਦਰ ਚੁਆਈ ਵਾਲੀ। ਹੈਂ। ਇੱਧਰ ਕੱਟੂ ਲੈ ਰਹੇ ਆ ਜੀ ਨਜ਼ਾਰੇ। ਉਹ ਖੜੇ ਆ ਆਪਣੀ ਨਵੀਂ ਖੁਰਲੀ ਪਰ। ਤੇ ਵੱਛੀਆਂ ਵੀ ਹੁਣ ਅੰਦਰ ਹੀ ਕਰ ਦਵਾਂ ਲਿਆ ਕੇ। ਚਲੋ ਠੀਕ ਆ ਜੀ, ਫਿਰ ਉਹ ਕਰੀਏ ਦੁੱਧ ਦੀ ਤਿਆਰੀ, ਚੱਲੀਏ ਰੋਪੜ ਨੂੰ। ਮੈਂ ਕਿਹਾ ਤੁਹਾਨੂੰ ਮੀਂਹ ਵਾਲਾ ਮੌਸਮ ਵੀ ਦਿਖਾ ਦਈਏ।